ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਕਿਤੇ ਨਹੀਂ ਚੱਲਿਆ, ਅੱਜ ਮੈਂ ਘਰੇ ਹੀ ਹਾਂ ਕਿਉਂਕਿ ਕੱਲ੍ਹ ਮੇਰੀ ਤਬੀਅਤ ਖਰਾਬ ਹੋ ਗਈ ਸੀ ਥੋੜ੍ਹੀ ਜਿਹੀ, ਅਤੇ ਇਸ ਗੱਲੋਂ ਮੈਂ ਅੱਜ ਮੇਰਾ ਪ੍ਰੋਗਰਾਮ ਕਿਤੇ ਨਹੀਂ ਜਾਣ ਦਾ। ਹਾਂ, ਅੱਜ ਮੇਰਾ ਬਾਹਰ ਠੰਡ ਪੈਣ ਡਈ ਆ ਬਹੁਤ ਜ਼ਿਆਦਾ, ਅਤੇ ਮੈਂ ਸੋਚਿਆ ਕਿ ਚਲੋ ਸਪੈਸ਼ਲ ਚਾਹ ਬਣਾਈ ਜਾਵੇ ਅਤੇ ਨਾਲੇ ਪੀਤੀ ਜਾਵੇ ਅਤੇ ਨਾਲੇ ਵੀਵਰਸ ਨੂੰ ਵਿਖਾਈ ਜਾਵੇ। ਅਤੇ ਚਲੋ ਦੋਸਤੋ, ਅੱਜ ਮੈਂ ਬਣਾਉਣ ਲੱਗਾ ਜੀ ਸਪੈਸ਼ਲ ਚਾਹ ਵਿਦ ਮਸਾਲਾ। ਓਕੇ, ਤੇ ਚਲੋ।
ਦੋਸਤੋ, ਤੇ ਹੁਣ ਮੈਂ ਆ ਚੁੱਕਿਆ ਵਾਂ ਕਿਚਨ ਦੇ ਵਿੱਚ ਸਪੈਸ਼ਲ ਚਾਹ ਬਣਾਉਣ ਦੇ ਲਈ ਲਾਚੀ ਤੇ ਅਦਰਕ ਵਾਲੀ। ਤੇ ਆਹ ਵੇਖੋ, ਮੈਂ ਸੌਸਪੈਨ ਵੀ ਫੜ ਗਿਆ ਵਾ, ਫੜਿਆ ਹੋਇਆ ਵਾ ਸੌਸਪੈਨ। ਇਹਦੇ ਵਿੱਚ ਮੈਂ ਬਣਾਉਂਗਾ ਚਾਹ ਅਦਰਕ ਤੇ ਲਾਚੀ ਵਾਲੀ। ਤੇ ਚਲੋ ਚੱਲੀਏ ਦੋਸਤੋ ਚਾਹ ਬਣਾਉਣ ਦੇ ਲਈ, ਚਲੋ।
ਹੁਣ ਮੈਂ ਤੁਹਾਡੇ ਲਈ ਬਣਾਉਣ ਲੱਗਾ ਵਾਂ ਸਪੈਸ਼ਲ ਚਾਹ, ਜਿਹਦੇ ਲਈ ਮੈਨੂੰ ਸਭ ਤੋਂ ਪਹਿਲਾਂ ਲਾਚੀ ਅਦਰਕ, ਮੈਂ ਤੁਹਾਨੂੰ ਅੱਜ ਪਿਉਣ ਲੱਗਾ ਵਾਂ ਲਾਚੀ ਤੇ ਅਦਰਕ ਵਾਲੀ ਚਾਹ। ਇਹ ਗੱਲੋਂ ਮੈਂ ਲਾਚੀ ਤੇ ਅਦਰਕ ਨੂੰ ਪਹਿਲਾਂ ਕੁੱਟ ਲੈਣਾ ਵਾ, ਤੇ ਹੁਣ ਉਹ ਕਿਸ ਤਰ੍ਹਾਂ ਕੁੱਟਿਆ ਜਾਣਾ ਵਾ ਉਹ ਹੁਣ ਮੈਂ ਤੁਹਾਨੂੰ ਵਿਖਾਉਣ। ਤੇ ਆਹ ਅਦਰਕ ਜੇ ਸੁੱਕਾ ਆ ਤੇ ਆਹ ਲਾਚੀ ਆ, ਤੇ ਲਾਚੀ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਖੋਲ ਲੈਣਾ ਆ, ਇਹਦੇ ਵਿੱਚ ਪਾ ਲੈਣਾ ਵਾ ਡੰਡੇ ਖੁੰਡੀ ਦੇ ਵਿੱਚ। ਆਪਾਂ ਇਹਦੇ ਵਿੱਚ ਛੇ ਸੱਤ ਲਾਚੀਆਂ ਪਾ ਲੈਣੀਆਂ ਵਾ ਖੁੰਡੀ ਦੇ ਵਿੱਚ। ਤੁਸੀਂ ਵੇਖੋ, ਵੇਖ ਸਕਦੇ ਜੇ, ਇਹ 'ਚ ਲਾਚੀਆਂ ਵੀ ਪਾਤੀਆਂ ਵਾ। ਅਤੇ ਹੁਣ ਮੈਂ ਪਾਉਣ ਲੱਗਾ ਆ ਜੀ ਕੱਟਿਆ ਹੋਇਆ ਅਦਰਕ ਦੇ ਅਦਰਕ ਪਾਤਾ ਜੀ। ਅਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਕੁੱਟਣ ਲੱਗ ਪੈਣਾ ਜੀ। ਇਹਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਜੀ। ਇਹਦਾ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਇਹਨੂੰ ਖੁੰਡੀ ਦੇ ਵਿੱਚ ਮਸਾਲਾ ਬਣਾ ਦੇਣਾ ਵਾ। ਅਤੇ ਇਹ ਵੇਖ ਸਕਦੇ ਜੇ ਤੁਸੀਂ, ਹੁਣ ਤਿਆਰ ਹੋ ਚੁੱਕਿਆ ਆ ਇਹ ਇਹਦਾ ਚਾਹ ਦਾ ਲਾਚੀਆਂ ਅਤੇ ਅਦਰਕ ਵਾਲਾ ਮਸਾਲਾ। ਅਤੇ ਹੁਣ ਆਪਾਂ ਤਿਆਰ ਕਰਾਂਗੇ ਚਾਹ ਬਣਾਉਣੀ।
ਹਾਂਜੀ ਦੋਸਤੋ, ਤੇ ਹੁਣ ਚਾਰ ਬੰਦਿਆਂ ਦੇ ਲਈ ਚਾਹ, ਸਪੈਸ਼ਲ ਚਾਹ ਤਿਆਰ ਹੋਣ ਲੱਗੀ ਆ। ਤੇ ਹੁਣ ਇਹਦੇ ਵਿੱਚ ਤੁਹਾਨੂੰ ਜਿਹੜਾ ਮਸਾਲਾ ਤਿਆਰ ਕਰ ਕੀਤਾ ਆ ਆਪਾਂ ਉਹ ਪਾਵਾਂਗੇ ਲਾਚੀ ਦਾ ਪਲੱਸ ਅਦਰਕ ਦਾ, ਤੇ ਇਹਦੇ ਵਿੱਚ ਚੀਨੀ ਪਾਵਾਂਗੇ ਤੇ ਪਲੱਸ ਪੱਤੀ ਪਾ ਕੇ ਇਹਨੂੰ ਬਣਾਵਾਂਗੇ। ਤੇ ਚਲੋ ਹੁਣ ਦੋਸਤੋ, ਮੈਂ ਤੁਹਾਨੂੰ ਵਿਖਾਉਣਾ ਵਾ ਕਿ ਕਿਸ ਤਰ੍ਹਾਂ ਚਾਹ ਬਣਨ ਡਈ ਆ। ਤੇ ਇਹਨੂੰ ਜਦੋਂ ਇਹਦੇ ਵਿੱਚ ਰੇਝਾ ਆ ਜਾਊਗਾ ਉਦੋਂ ਆਪਾਂ ਇਹਦੇ ਵਿੱਚ ਜਿਹੜਾ ਉਹ ਤਿਆਰ ਕੀਤਾ ਹੋਇਆ ਵਾ ਪਲੱਸ ਚੀਨੀ ਤੇ ਪੱਤੀ ਪਾਵਾਂਗੇ। ਤੇ ਚਲੋ ਹੁਣ ਮੈਂ ਤੁਹਾਨੂੰ ਵਿਖਾਉਣਾ ਵਾ ਰੇਝਾ ਹੁੰਦਿਆ ਕਿ ਨਹੀਂ ਹੁੰਦਿਆ। ਆ ਦੋਸਤੋ, ਭਾਫ਼ ਉੱਠਣ ਲੱਗ ਪਈ ਇਹਦੇ ਵਿੱਚੋਂ, ਪਾਣੀ ਦੇ ਵਿੱਚੋਂ। ਦੋਸਤੋ, ਹੌਲੀ ਹੌਲੀ ਪਾਣੀ ਗਰਮ ਹੋਣ ਦਿਆ ਤੇ ਉਬਾਲਾ ਆਉਣ ਨੂੰ ਹੋਣ ਦਿਆ ਆ।
ਭਾਫ਼ ਫੁੱਟਣ ਦੀ ਪੂਰੀ, ਪਾਣੀ ਉਬਲਣਾ ਸ਼ੁਰੂ ਹੋ ਗਿਆ ਵਾ ਤੇ ਹੁਣ ਇਹਦੇ ਵਿੱਚ ਮੈਂ ਪਾਉਂਗਾ ਸਭ ਤੋਂ ਪਹਿਲਾਂ ਜਿਹੜਾ ਆਹ ਜਿਹੜਾ ਤਿਆਰ ਕੀਤਾ ਹੋਇਆ ਵਾ ਮਸਾਲਾ, ਇਹ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ। ਆਹ ਪਾਤਾ ਜੀ ਮਸਾਲਾ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਖੰਡ। ਇਹ ਪਾਤੀ ਆਪਾਂ ਅੱਗੇ ਪੱਤੀ, ਕਿਉਂਕਿ ਪਾਣੀ ਪੂਰਾ ਉਬਾਲਾ ਆਉਣ ਡਿਆ ਆ। ਆਹ ਵੇਖੋ, ਡਨ। ਤੇ ਥੋੜ੍ਹੀ ਜਿਹੀ ਪੱਤੀ ਹੋਰ। ਤੇ ਹੁਣ ਇਹਨੂੰ ਇਹਦੇ ਵਿੱਚ ਉਬਾਲਾ ਆਉਣ ਡਿਆ ਆ ਤੇ ਚੰਗੀ ਤਰ੍ਹਾਂ ਇਹਨੂੰ ਰਿਝਾ ਲੈਣਾ ਵਾ ਆਪਾਂ। ਚੰਗੀ ਤਰ੍ਹਾਂ ਇਹਨੂੰ ਰਿਝਾ ਲੈਣਾ ਵਾ। ਤੇ ਹੁਣ ਜਿਸ ਤਰ੍ਹਾਂ ਇਹਦੇ ਵਿੱਚ ਦੋਸਤੋ ਪੂਰਾ ਉਬਾਲਾ ਆਉਣ ਡਿਆ ਵਾ, ਇਹਦੇ ਵਿੱਚ ਹੁਣ ਆਪਾਂ ਦੁੱਧ ਪਾ ਲੈਣਾ ਵਾ। ਹੂੰ ਤੇ ਹੁਣ ਦੁੱਧ ਪਾ ਲਿਆ ਵਾ। ਹੁਣ ਦੋਸਤੋ ਆਪਾਂ ਇਹਦੇ ਵਿੱਚ ਦੁੱਧ ਵੀ ਪਾਤਾ ਵਾ ਤੇ ਚਾਹ ਰਿੱਝਣ ਦੇ ਲਈ ਤਿਆਰ ਹੋ ਗਈ ਆ। ਤੇ ਉਦੋਂ ਤੱਕ ਤੁਸੀਂ ਮੇਰੀ ਆਹ ਗੱਲ ਬੋਲਣੀ ਜੇ, ਊਂਠ ਉੱਚਾ ਊਂਠ ਕੀ ਪੀਠ ਉੱਚੀ, ਊਂਚੀ ਪੂੰਛ ਊਂਠ ਕੀ। ਇਹਨੂੰ ਲਗਾਤਾਰ ਜਲਦੀ ਜਲਦੀ ਬੋਲਣਾ ਜੇ ਤੇ ਬੋਲੋ, ਤੇ ਨਾਲੇ ਮੈਨੂੰ ਫਿਰ ਥੱਲੇ ਕਮੈਂਟ ਦੇ ਵਿੱਚ ਵੀ ਕਰਕੇ ਦੱਸੋ ਕਿ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਬੋਲਣ ਦੇ ਵਿੱਚ।
ਚਾਹ ਦੋਸਤੋ ਬਣ ਗਈ ਜੇ, ਵੇਖਣ ਦੇ ਜੇ ਤੁਸੀਂ, ਉਬਾਲਾ ਬੜਾ ਚੰਗੀ ਤਰ੍ਹਾਂ ਆ ਗਿਆ ਵਾ। ਇਹਨੂੰ ਤਿੰਨ ਮਿੰਟ ਤੱਕ ਘੱਟ ਤੋਂ ਘੱਟ ਰਿਝਾ ਲਓ। ਤੇ ਤੁਹਾਨੂੰ ਮੈਂ ਦੱਸਿਆ ਸੀ, ਇੱਕ ਗੱਲ ਕਹੀ ਸੀ ਕਿ ਉਹ ਬੋਲੋ ਜਲਦੀ ਜਲਦੀ, ਊਂਠ ਉੱਚਾ ਊਂਠ ਕੀ ਪੀਠ ਉੱਚੀ ਉੱਚੀ ਪੂੰਛ ਊਂਠ ਕੀ, ਊਂਠ ਉੱਚਾ ਊਂਠ ਕੀ ਪੀਠ ਉੱਚੀ ਉੱਚੀ ਪੂੰਛ ਊਂਠ ਕੀ, ਊਂਠ ਉੱਚਾ ਊਂਠ ਕੀ ਪੀਠ ਉੱਚੀ ਉੱਚੀ ਪੂੰਛ ਊਂਠ ਕੀ, ਊਂਠ ਉੱਚਾ ਊਂਠ ਪੀਠ ਪੀਠ ਉੱਚੀ ਉੱਚੀ ਪੂੰਛ ਊਂਠ ਕੀ। ਪੰਜ ਵਾਰੀ ਬੋਲਣਾ ਵਾ। ਤੇ ਔਰ ਫਿਰ ਮੈਨੂੰ ਜਲਦੀ ਜਲਦੀ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਕਿਸ ਤਰ੍ਹਾਂ ਦਾ ਫੀਲ ਹੋਇਆ। ਤੇ ਚਾਹ ਮੇਰੀ ਤਿਆਰ ਹੋ ਗਈ ਆ ਤੇ ਹੁਣ ਆਪਾਂ ਪੀਵਾਂਗੇ ਤੇ ਰਿਲੈਕਸੇਸ਼ਨ ਫੀਲ ਕਰਾਂਗੇ। ਚਲੋ ਦੋਸਤੋ।